ਯਾਰੜਿਆ ਰੱਬ ਕਰਕੇ ਮੈਨੂੰ ਪੈਣ ਬਿਰਹੋਂ ਦੇ ਕੀੜੇ ਵੇ, ਨੈਣਾਂ ਦੇ ਦੋ ਸੰਦਲੀ ਬੂਹੇ ਜਾਣ ਸਦਾ ਲਈ ਪੀੜੇ ਵੇ ਯਾਰੜਿਆ। ਯਾਦਾਂ ਦਾ ਇੱਕ ਛੰਭ ਮਟੀਲਾ ਸਦਾ ਲਈ ਸੁੱਕ ਜਾਵੇ ਵੇ, ਖਿੜੀਆਂ ਰੂਪ ਮੇਰੇ ਦੀਆਂ ਕਮੀਆਂ ਆ ਕੋਈ ਟੋਰ ਲਟੀਰੇ ਵੇ ਯਾਰੜਿਆ। ਕਿ ਪੰਜਾਬ ਦੇ ਇੱਕ ਕੋਹੇਨੂਰ ਹੀਰਾ ਸੀਗੇ ਪੋਇਟਰੀ ਦੇ ਵਿੱਚ, ਔਰ ਉਹਨਾਂ ਨੇ ਪੰਜਾਬ ਨੂੰ ਇੱਕ ਉਹ ਦੇਣ ਦਿੱਤੀ ਪੰਜਾਬੀ ਸਾਹਿਤ ਨੂੰ ਕਿ ਉਹ ਅਸੀਂ ਭੁਲਾ ਨਹੀਂ ਸਕਦੇ। ਅਸੀਂ ਸਾਰੇ ਉਹਨਾਂ ਨੂੰ ਚਾਹਣ ਵਾਲੇ, ਉਹਨਾਂ ਦੀਆਂ ਅੱਜ ਉਹਨਾਂ ਨੂੰ ਬੈਠੇ ਹਾਂ, ਉਹਨਾਂ ਦੀ ਬਰਸੀ 'ਤੇ ਉਹਨਾਂ ਨੂੰ ਯਾਦ ਕਰ ਰਹੇ ਹਾਂ। ਔਰ ਅਸੀਂ ਇਹੋ ਹੀ ਕਹਾਂਗੇ ਕਿ ਬਟਾਲਵੀ ਸਾਹਿਬ ਜਿਹੜੇ ਸੀਗੇ, ਇੱਕ ਅੱਛੇ ਪਰਿਵਾਰ ਦੇ ਤੌਰ 'ਤੇ ਜੇ ਦੇਖਿਆ ਜਾਏ ਤਾਂ ਇੱਕ ਅੱਛੇ ਮਤਲਬ ਬਜ਼ੁਰਗ ਸੀਗੇ, ਬੱਚਿਆਂ ਨਾਲ ਪਿਆਰ ਕਰਨ ਵਾਲੇ। ਮੀਡੀਆ ਨਹੀਂ ਸੀਗਾ ਔਰ ਉਹਨਾਂ ਨੂੰ ਓਨੀ ਜ਼ਿਆਦਾ ਉਸ ਟਾਈਮ 'ਤੇ ਇੰਪੋਰਟੈਂਸ ਨਹੀਂ ਮਿਲੀ ਜਿਹਦੇ ਕਿ ਉਹ ਹੱਕਦਾਰ ਸੀਗੇ। ਦੂਸਰਾ, ਪਰਿਵਾਰਕ ਤੌਰ 'ਤੇ ਵੀ ਇਸ ਪਰਿਵਾਰ 'ਚ ਕੋਈ ਸ਼ਾਇਰ ਨਹੀਂ ਸੀ ਉਹਨਾਂ ਤੋਂ ਪਹਿਲੇ ਵੀ ਅਤੇ ਉਹਨਾਂ ਤੋਂ ਬਾਅਦ ਵੀ ਨਹੀਂ ਹੋਇਆ। ਔਰ ਉਦੋਂ ਵੀ ਉਹਨਾਂ ਨੂੰ ਪਰਿਵਾਰਕ ਤੌਰ 'ਤੇ ਵੀ ਦੇਖਿਆ ਜਾਏ ਤਾਂ ਫੈਮਿਲੀ ਇੰਨਾ ਪਸੰਦ ਨਹੀਂ ਕਰਦੇ। ਸਾਡੇ ਜਿਸ ਤਰ੍ਹਾਂ ਦਾਦਾ ਜੀ ਵਗੈਰਾ ਹੈ, ਉਹਨਾਂ ਨੂੰ ਇਸ ਚੀਜ਼ ਨੂੰ ਪਸੰਦ ਨਹੀਂ ਕਰਦੇ। ਉਹ ਕਹਿੰਦੇ ਕਿ ਇਹ ਕੋਈ ਅੱਛਾ ਕੰਮ ਨਹੀਂ ਹੈ, ਕਿ ਸ਼ਾਇਰੀ ਕੀ ਹੋਈ, ਸ਼ਾਇਰੀ ਨਾਲ ਥੋੜ੍ਹੀ ਬੰਦੇ ਦੀ ਲਾਈਫ ਚੱਲਦੀ ਆ, ਇਹ ਤਾਂ ਇੱਕ ਬੰਦੇ ਦਾ ਸ਼ੌਕ ਹੋ ਸਕਦਾ, ਇਹਦੇ ਨਾਲ ਲਾਈਫ ਨਹੀਂ ਚੱਲਦੀ। ਲੇਕਿਨ ਉਹਨਾਂ ਨੂੰ ਉਸ ਟਾਈਮ ਇਹ ਨਹੀਂ ਸੀ ਪਤਾ ਕਿ ਆਉਣ ਵਾਲੇ ਟਾਈਮ 'ਚ ਜਿਹੜੇ ਇਹਨਾਂ ਦੇ ਲਿਖੇ ਹੋਏ ਸ਼ਬਦ ਨੇ ਜਾਂ ਇਹਨਾਂ ਦੀ ਲਿਖੀ ਹੋਈ ਪੋਇਟਰੀ ਜਿਹੜੀ ਹੈ, ਉਹਦੀ ਬਦੌਲਤ ਇਹਨਾਂ ਨੂੰ ਰੱਬ ਵਾਂਗੂ ਪੂਜਿਆ ਜਾਏਗਾ ਪੰਜਾਬੀ ਸਾਹਿਤ 'ਚ। ਸ਼ਾਇਦ ਹੀ ਕੋਈ ਐਸਾ ਮਤਲਬ ਕੋਈ ਐਸਾ ਕੰਸੈਪਟ ਹੋਏ ਜਿਹਦੇ 'ਤੇ ਉਹਨਾਂ ਨੇ ਨਾ ਲਿਖਿਆ ਹੋਏ। ਅਗਰ ਅਸੀਂ ਉਹਨਾਂ ਦੀ ਸਾਰੀ ਪੋਇਟਰੀ ਨੂੰ ਪੜ੍ਹੀਏ ਤਾਂ ਸਾਨੂੰ ਪਤਾ ਲੱਗਦਾ ਕਿ ਉਹਨਾਂ ਨੇ ਕਿਸੇ ਵੀ ਕੰਸੈਪਟ ਨੂੰ ਮਿਸ ਨਹੀਂ ਕੀਤਾ। ਪੋਇਮ ਆਏਗੀ ਮੇਰਾ ਕਮਰਾ, ਇੱਕ ਉਹਨਾਂ ਨੇ ਕਵਿਤਾ ਲਿਖੀ ਮੇਰਾ ਕਮਰਾ, ਉਹਦੇ 'ਚ ਉਹਨਾਂ ਨੇ ਸਾਰਾ ਆਪਣੇ ਕਮਰੇ ਦਾ ਹਾਲ ਬਿਆਨ ਕੀਤਾ ਕਿ ਮੈਂ ਕਿਸ ਤਰ੍ਹਾਂ ਦੇ ਕਮਰੇ 'ਚ ਰਹਿ ਰਿਹਾ। ਜਦ ਕਿ ਦੇਖਿਆ ਜਾਏ ਤਾਂ ਬਟਾਲਵੀ ਸਾਹਿਬ ਉਸ ਜਗ੍ਹਾ ਜਾਂ ਮੇਰੇ ਘਰ 'ਚ ਰਹਿਣ ਦੇ, ਮਤਲਬ ਉਹਨਾਂ ਦੇ ਇਹ ਘਰ ਕਾਬਲ ਨਹੀਂ ਸੀ ਰਹਿਣ ਦੇ, ਮਤਲਬ ਜਿੰਨੀ ਕੁ ਉਹਨਾਂ ਦੀ ਉੱਚੀ ਤੇ ਸੁੱਚੀ ਪੋਇਟਰੀ ਸੀ, ਲੇਕਿਨ ਉਹ ਆਪਣੇ ਉਸ ਚੁਬਾਰੇ ਨੂੰ ਜਾਂ ਉਸ ਕਮਰੇ ਨੂੰ ਬਹੁਤ ਪਿਆਰ ਕਰਦੇ ਸੀ, ਇਸ ਲਈ ਉਹਨਾਂ ਨੇ ਉਹਦੇ 'ਤੇ ਵੀ ਲਿਖਿਆ। ਜੋਬ ਜ਼ਰੂਰ ਸਟੇਟ ਬੈਂਕ ਨੇ ਉਹਨਾਂ ਨੂੰ ਆਫਰ ਕੀਤੀ, ਲੇਕਿਨ ਉਹਨਾਂ ਨੇ ਉੱਥੇ ਕੋਈ ਕੰਮ ਨਹੀਂ ਕੀਤਾ। ਉਹਨਾਂ ਨੇ ਕਿਹਾ, ਚਲੋ ਬਟਾਲਵੀ ਸਾਹਿਬ ਨੇ, ਇਹਨਾਂ ਦਾ ਇੱਕ ਪੋਇਟਰੀ ਹੈ ਬਈ, ਬੜਾ ਅੱਛਾ ਨਾਮ ਵੀ ਹੈ, ਇੰਨਾ ਸ਼ਾਨਦਾਰ ਮੁਸ਼ਾਇਰਿਆਂ 'ਚ ਗਾਉਂਦੇ ਨੇ, ਤਾਂ ਚਲੋ ਸਾਡੇ ਕੋਈ ਵੀ ਪ੍ਰੋਗਰਾਮ ਹੋਏਗਾ ਜਾਂ ਕੋਈ ਵੀ ਇੱਥੇ ਅਸੀਂ ਸੈਲੀਬ੍ਰੇਟ ਕਰਦੇ ਹਾਂ ਤਾਂ ਬਟਾਲਵੀ ਸਾਹਿਬ ਉਹਦੇ 'ਚ ਐਜ਼ ਏ ਮਤਲਬ ਸੈਲੀਬ੍ਰਿਟੀ ਇਹਨਾਂ ਨੂੰ ਰੱਖਾਂਗੇ ਕਿ ਉੱਥੇ ਆਪਣੀ ਪੋਇਮ ਗਾਉਣਗੇ ਔਰ ਐਂਟਰਟੇਨ ਕਰਨਗੇ ਸਾਰਿਆਂ ਨੂੰ, ਔਰ ਇਸ ਲਈ ਉਹਨਾਂ ਨੂੰ ਉਹ ਜੋਬ ਉਹਨਾਂ ਨੇ ਦਿੱਤੀ ਹੋਈ ਸੀ। ਅਦਰਵਾਈਜ਼ ਉਹਨਾਂ ਨੇ ਨਹੀਂ, ਮੈਂ ਤਾਂ ਕਹਿ ਸਕਦਾ ਵੀ ਆਇਆ ਕੋਈ। ਪੁਰਾਣੇ ਟਾਈਮ 'ਤੇ ਆਉਂਦੇ ਰਹੇ ਜਦੋਂ ਉਹ ਜੀਂਦੇ ਸੀਗੇ। ਉਸ ਟਾਈਮ ਦੇ ਸਿੰਗਰ ਵੀ, ਪੰਜਾਬੀ ਆਰਟਿਸਟ ਵੀ ਇੱਥੇ ਕਾਫੀ ਆਏ। ਮੁਹੰਮਦ ਰਫੀ ਆਇਆ, ਅੰਮ੍ਰਿਤਾ ਪ੍ਰੀਤਮ ਜੀ ਇਸ ਘਰ 'ਚ ਆਏ।
ਇਸ ਘਰ ਦੇ ਵਿੱਚ?
ਹਾਂਜੀ, ਵਡਾਲੀ ਬ੍ਰਦਰਸ ਆਏ। ਹਾਂਜੀ, ਮਤਲਬ ਉਸ ਟਾਈਮ ਦੇ ਪੁਰਾਣੇ ਆਰਟਿਸਟ ਸੀ ਗੋਪਾਲ ਸਹਿਗਲ, ਖਰੈਤੀ ਭੈਂਗਾ, ਇਹਨਾਂ ਨੇ ਪਿਕਚਰ ਬਣਾਈ ਆ ਅਤੇ ਉਸ ਟਾਈਮ 'ਤੇ ਇਸ ਘਰ ਦੇ ਵਿੱਚ ਆਏ ਆ। ਉਹਦੀ ਸ਼ੂਟਿੰਗ ਉਸ ਟਾਈਮ ਅਲੀਵਾਲ ਹੋਈ ਸੀ। ਫਿਰ ਉਸ ਟਾਈਮ ਦੀ ਪੁਰਾਣੀ ਐਕਟਰਸ ਸੀ ਇੰਦਰਾ ਬਿੱਲੀ, ਉਹ ਵੀ ਇਸ ਘਰ।